ਉਹੀ ਮਹੱਲਾ ਤੀਜਾ ਕਾਇਆ ਕਾਮਣ ਅਤ ਸਵਾਲਿਓ ਲਈ ਹੈ ਜੀ ਕਾਇਆ ਹੈ ਦੇਹ ਹੈ ਇਹ ਕਾਮਣ ਇਸਤਰੀ ਵੀ ਨਹੀਂ ਆਈ ਹੈ અતੈਂਤੀ ਮਨੁੱਖਾ ਦੇ ਜਿਹੜੀ ਸਵਾਲਿਓ ਸੁੰਦਰ ਹੈ ਸਵਾਲਿਓ ਸੁਹਾਣੇ ਯੋਗ ਹੈ ਫਿਰ ਵਸੈ ਜਿਸ ਨਾਲੇ ਪਰ ਉਹ ਕਾਇਆ ਸਭਲੀ ਹੈ ਜਿਨ੍ਹਾਂ ਦੇ ਪਤੀ ਅਕਾਲਪੁਰਖ ਨਾਲ ਵਸਦਾ ਰਹਾਂਦੇ ਫਿਰ ਸੱਚੇ ਤੇ ਸਦਾ ਸੁਹਾਗ ਦੇ ਸੱਚੇ ਪਤੀ ਅਕਾਲ ਇਸੇ ਪ੍ਰਕਾਰ ਕਾਇਆ ਕਾਮਨ ਅਰਸ ਵਾਲਿਓ ਕਾਇ ਇਹ ਬੁੱਧੀ ਹੈ ਕਾਮਨ ਪਰਮੇਸ਼ਰ ਦੀ ਚਾਹਵਾਨ ਬਣੀ ਹੈ ਅਤੰਤ ਸਵਾਲਿਓ ਸੁੰਦਰ ਹੈ ਸ੍ਰੋਣੇ ਯੋਗ ਹੈ ਉਹ ਫਿਰ ਵਸੈ ਜਿਸ ਨਾਲ ਜਿਨ੍ਹਾਂ ਦੇ ਨਾਲ ਤੇ ਸਾਖੀ ਚੇਤਨ ਬ੍ਰਹਮ ਅੰਦਰ ਨਾ ਹੋ ਬਹੁਤਾ ਸੁਖਿਆਤ ਹੋ ਕੇ ਫਿਰ ਸੱਚੇ ਤੇ ਸਦਾ ਸੁਭਾਗ ਹੋਏ ਇਸੇ ਪ੍ਰਕਾਰ ਕਾਇਆ ਇਹ ਜਿਹੜੀ ਹੈ ਸਾਰੀ ਬ੍ਰਹਮਾਂਡਿਕ ਕਾਇਆ ਅਈਸ਼ਵਰੀ ਬ੍ਰਾਟ ਰੂਪ ਦੀ ਇਹ ਕਾਮਣ ਜੋ ਪਰਮੇਸ਼ਰ ਵੀ ਚਾਹਵਾਨ ਨੇ ਸ੍ਰਿਸ਼ਟੀ ਇਹਦੇ ਵਿੱਚੋਂ ਉਹ ਸਾਰਾ ਸੁਲੋਣੇ ਯੋਗ ਹੈ ਫਿਰ ਬਸ ਐ ਜਿਸ ਨਾਲੇ ਅੰਦਰ ਪਰਪਤੀ ਪਰਮੇਸ਼ਰ ਨਾਲ ਬਸਦਾ ਹੈ ਫਿਰ ਸੱਚੀ ਤੇ ਸਦਾ ਸੁਹਾਗਵਣ ਆਕਾਲ ਪੁਰਖ ਪਤੀ ਸੱਚੇ ਕਰਕੇ ਸਦਾ ਆਕਾਲ ਪੁਰਖ ਦੇ ਸੁਹਾਗ ਆਨੰਦ ਵਾਲੀ ਹੁੰਦੀ ਹੈ ਗੁਰ ਕਾਬਦ ਸਮਾਲੇ ਸਤ ਗੁਰਾਂ ਦੇ ਸ਼ਬਦ ਨੂੰ ਜੇ ਚਿੱਤ ਵਿੱਚ ਸਮਾਲਣਾ ਕਰੇ ਯਾਦ ਕਰੇ ਹਰ ਵਕਤ ਹਰ ਕੀ ਭਗਤ ਸਦਾ ਰੰਗ ਰਾਤਾ ਜੋ ਪਰਮੇਸ਼ਰ ਦੀ ਭਗਤੀ ਚ ਸਦਾ ਵਾਤ ਤੇ ਰੰਗ ਪ੍ਰੇਮ ਦੀ ਹੁੰਦਾ ਹੈ ਮਨ ਜਿੰਨਾਂ ਦਾ ਵਿੱਚੋਂ ਜਾਲ ਨੇ ਉਹ ਅੰਗਰੋਂ ਹੋਮੇ ਨੂੰ ਅੰਦਰੋਂ ਸਾੜ ਦਿੰਦੇ ਹਨ ਜੇ ਵੀ ਜਲਣ ਵਾਲੀ ਹੈ ਵਾਹ ਵਾਹ ਪੂਰੇ ਗੁਰ ਕੀ ਬਾਣੀ ਇਹ ਭਾਈ ਬਾਣੀ ਦਾ ਜਾਪ ਕਰਦੇ ਹੋ ਵਾਹ ਵਾਹ ਜਿਹੜਾ ਹੈ ਵਾਹ ਵਾਹ ਗੁਰਮੁਖ ਵਾਹ ਵਾਹ ਬਾਣੀ ਦਾ ਅੰਕਾਰ ਹੈ ਇਹ ਜਿਹੜੀ ਵਾਹਿਗੁਰੂ ਵਾਹਿਗੁਰੂ ਉਚਾਰਨੇ ਪੂਰੀਆਂ ਗੁਰਾਂ ਦੀ ਬਾਣੀ ਹੈ ਭਾਈ ਵਾਹ ਅਚਰਜ ਹੈ ਅਤੇ ਵਾਹ ਪ੍ਰੇਰਕ ਹੈ ਪੂਰੀਆਂ ਗੁਰਾਂ ਦੀ ਬਾਣੀ ਦਾ ਧੰਨਵਾਦ ਹੈ ਪੂਰੇ ਗੁਰਤੇ ਉਪਜੀ ਸਾਚ ਸਮਾਨ ਇਹ ਪੂਰਨ ਗੁਰਾਂ ਤੋਂ ਵਾਹਿਗੁਰੂ ਮੰਤਰ ਦੀ ਬਾਣੀ ਪ੍ਰਗਟ ਹੋਈ ਹੈ ਤੇ ਸੱਚੇ ਵਿੱਚ ਸਮਾਉਣ ਵਾਲੀ ਹੈ ਜਿਵੇਂ ਗੰਗਾ ਸਾਗ ਸਮੀਂ ਦੀ ਛੇਵ ਜੱਟਾ ਪਹਾੜ ਤੋਂ ਨਿਕਲੀ ਹੈ ਅਤੇ ਜਾਂਦੀ ਜਾਂਦੀ ਉਹ ਸਮੁੰਦਰ ਵਿੱਚ ਜਾ ਕੇ ਸਮਾਉਂਦੀ ਹੈ ਸਾਗਰ ਵਿੱਚ ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਬਾਣੀ ਗੁਰੂ ਨਾਨਕ ਸਾਹਿਬ ਜੀ ਦੇ ਫਿਰਦੇ ਵਿੱਚੋਂ ਪ੍ਰਗਟ ਹੋਈ ਹੈ ਤੁਸਦੀ ਬਾਣੀ ਆ ਕੇ ਫ੍ਰੀ ਹੋਈ ਹੈ ਅਤੇ ਜਿਵੇਂ ਗੰਗਾਜ ਦੇ ਵਿੱਚ ਜਿਹੜੇ ਜਾਨਵਰ ਮਿਲ ਜਾਂਦੇ ਆ ਉਹ ਸਮੁੰਦਰ ਜਾ ਮਿਲਦੇ ਆ ਇਸੇ ਪ੍ਰਕਾਰ ਭਾਈ ਜਿਹੜੇ ਬਾਣੀ ਦੇ ਪੁਰਖ ਮਿਲ ਜਾਂਦੇ ਆ ਉਹ ਅਕਾਲ ਪੁਰਖ ਸਮੁੰਦਰ ਜਾ ਕੇ ਏਕਤਾ ਪਾਉਂਦੇ ਹਨ ਇਸ ਪ੍ਰਕਾਰ ਇਹ ਪੂਰੇ ਗੁਰਾਂ ਤੋਂ ਪ੍ਰਗਟ ਹੋਈ ਹੈ ਪੂਰੇ ਅਕਾਲ ਪੁਰਖ ਦੇ ਕਿਸਮਾਉਣ ਵਾਲੀ ਹੈ ਸੱਚੇ ਚ ਪ੍ਰਾਉ ਕਾਇਆ ਅੰਦਰ ਸਭ ਕਿਛ ਬਸੈ ਇਸ ਦੇਹ ਦੇ ਅੰਦਰ ਸਭ ਕੁਝ ਵਸ ਰਿਹਾ ਹੈ ਖੰਡ ਮੰਡਲ ਪਾਤਲ ਨੌ ਖੰਡ ਮੰਡਲ ਦੀਪ ਪਤਲ ਆਦਿਕ ਸਾਰੇ ਉਹਦੇ ਵਿੱਚ ਹਨਗੇ ਮੰਡਲ 400 ਕੋ ਦੇ ਦੇਸ਼ ਦਾ ਨਾਮ ਵੀ ਹੈ ਇਹ ਦੋ ਤਰੀਕਿਆਂ ਨਾਲ ਆ ਇੱਕ ਤਾਂ yogੀਆਂ ਦੇ ਮਤ ਅਨਸਾਰ ਹੈ yogੀ ਤਾਂ ਸਾਧ ਸੰਗਤ ਜੀ ਪੈਰਾਂ ਨੂੰ ਪਤਾਲ ਸਮਝਦੇ ਆ ਅਤੇ ਗੋਡਿਆਂ ਨੂੰ ਉਤਲੇ ਲੋਕ ਪਤਾਲ ਅਕਲੇ ਬਿਤਲੇ ਮਹਤਲ ਕੁਲਾਤ ਵਿੱਚ ਪਕਾੜਾ ਦੇ ਕੋ ਕਿ ਲੱਕ ਤੱਕ ਸਤ ਪਤਾਲ ਮੰਨਦੇ ਐ ਧਿਆਨ ਨਾਲ ਅਤੇ ਫਿਰ ਵਿਚਾਰ ਲਾ ਜਿਹੜਾ ਤੁਨੀ ਕੱਕਾ ਇਹਨੂੰ ਆਪਣਾ ਮਾਤ ਲੋਕ ਆਲਾ ਸਥਾਨ ਮੰਨਦੇ ਐ ਤੁਨੀ ਤੋਂ ਲਾ ਕੇ ਮਸਤਕ ਚ ਕਿਦੱਕ ਹੈ ਜਿਹੜਾ ਇਸ ਨੂੰ ਉਤਲੇ ਲੋਕ ਭੂਰ ਮਹਿਰ ਭੂਵਜਨ ਮੰਨਦੇ ਐ ਇਹ ਧਿਆਨ ਨਾਲ ਯੋਗੀਆਂ ਨੂੰ ਚੀਜ਼ਾਂ ਪ੍ਰਤੀਤ ਹੁੰਦੀਆਂ ਇੱਕ ਤਾਂ ਇਹ ਤਰੀਕਾ ਹੈ ਦੂਜਾ ਹੈਗਾ ਸਾਰ ਸੰਗਜੀ ਬਿਦਾਂਕੀਆਂ ਦੇ ਮਤਲਬ ਅਨਸਾਰ ਉਹ ਹੈ ਬੁੱਧੀ ਦੇ ਅੰਦਰ ਕਲਪ ਪ੍ਰਸਾਰੇ ਪਦਾਰਥਾਂ ਨੂੰ ਮੰਨਦੇ ਬੁੱਧੀ ਦੇ ਕਲਪੇ ਹੋਏ ਜਿਹੜੇ ਪਦਾਰਥ ਹੈ ਜਿਹਹੀ ਜੀ ਵਾਸ਼ਨਾ ਕਰਕੇ ਬੈਠਦਾ ਬੁੱਧੀ ਚ ਪ੍ਰਤੀਤ ਹੁੰਦੇ ਹੈ ਜਿਵੇਂ ਛੋਟੇ ਜੇ ਸ਼ੀਸ਼ੇ ਚ ਵੱਡੇ ਮਕਾਨ ਦੀ ਫੋਟੋ ਖਿੱਚ ਲਈਏ ਇਸ ਪ੍ਰਕਾਰ ਬੁੱਧੀ ਦੇ ਅੰਦਰ ਜਿੰਨੇ ਪਦਾਰਥਾ ਜਿੰਨੇ ਦੇਖੇ ਹੈ ਸਾਰਿਆਂ ਦੇ ਸੰਸਕਾਰ ਅੰਦਰ ਭਰੇ ਹੋਏ ਹੈ ਉਹ ਫੋਟੋ ਖਿੱਚੀ ਪਈ ਹੈ ਉਹ ਇਸ ਪ੍ਰਕਾਰ ਬੁੱਧੀ ਵਿੱਚ ਅਕਸ਼ਰੂਪ ਹੋ ਕਰਕੇ ਪ੍ਰਤੀਕ ਹੁੰਦੇ ਆ ਨੇ ਦੋ ਤਰੀਕੇ ਦਾ ਇਹ ਹੈਗੇ ਆ ਹਾਂਜੀ ਕਾਇਆ ਅੰਦਰ ਸਭ ਕਿਸ ਵਸੈ ਇਸ ਕਾਇਆ ਦੇ ਅੰਦਰ ਯੋਗੀ ਕਹਿੰਦੇ ਸਭ ਕੋਈ ਵਸਦਾ ਹੈ ਖੰਡ ਮੰਡਲ ਪਾਤਲ ਨੌ ਖੰਡ ਜਿਹਦੇ ਨੌ ਟੁਕੜੇ ਆ ਸਰੀਰ ਦੇ ਚਾਰ ਲੱਤਾਂ ਦੇ ਚਾਰ ਬਾਹਾਂ ਦੇ ਇੱਕ ਢੜ ਦਾ ਇਹ ਤਾਂ ਨੌ ਖੰਡ ਹਨਗੇ ਅੱਗੇ ਮੰਡਲ ਮੰਡਲ ਅੰਗਾਂ ਦਾ ਨਾਮ ਹੈ ਜਿਹੜੇ ਵੱਖੋ ਵੱਖਰੇ ਅੰਗ ਓਏ ਪਾਤਲ ਪਾਤਲ ਪੈਰਾਦ ਕੋਂ ਤੱਕ ਮੰਨਦੇ ਹਨ ਕਾਇਆ ਅੰਦਰ ਜਗ ਜੀਵਨ ਦਾ ਦਾ ਸਭ ਵਖੇਰ ਫੇਰ ਪੜੋ ਕਾਇਆ ਅੰਦਰ ਸਭ ਕਿਸ ਵਸੈ ਇਸ ਕਾਇਆ ਬੁੱਧੀ ਦੇ ਅੰਦਰ ਵੀ ਸਭ ਕੁਝ ਬਾਸ਼ ਰੂਪ ਕਰਕੇ ਬਸ ਰਿਹਾ ਹੈ ਖੰਡ ਮੰਡਲ ਪਾਤਲ ਇਹ ਨੌ ਖੰਡ ਜਿਹੜੇ ਹਨ ਇਸ ਪ੍ਰਕਾਰ ਸਾਧ ਸਿੰਘ ਜੀ ਨੌ ਖੰਡ ਜੇ ਨੌ ਗੋਲ ਕਹਨਗੀਆਂ ਦੇਦੇ ਅੰਦਰ ਇਹ ਨੌ ਖੰਡ ਹੈ ਤੇ ਮੰਡਲ ਦੇਖਦੀ ਨਹੀਂ ਆਈ ਅੰਗ ਹਨਗੇ ਤੇ ਪਤਾਲਾ ਆਜ ਕਾ ਦੀ ਨਹੀਂ ਨਿਮਰਤਾ ਦੇ ਜਿਹੜੇ ਗੁਣ ਹਨਗੇ ਇਹ ਵਸਦੇ ਬੁੱਧੀ ਦੇ ਅੰਦਰ ਦੂਸਰਾ ਕਾਇਮ ਦਾ ਸਭ ਕੁਝ ਵਸ ਰਿਹਾ ਖੰਡ ਨਵਦਾ ਭਗਤੀ ਹੈ ਜਿਹੜੀ ਸਰਵੰਸ ਨਿਮਨ ਕੀਰਤਨ ਪਾਦ ਸੇਵ ਅਰਚਨ ਦਾਸਾਸਕ ਪੁਨ ਬੰਦਨਾ ਸਰਵ ਨਿਵੇਦਨ ਜਾਨ ਤੇ ਮੰਡਲ ਦੇਖਦੀ ਨਹੀਂ ਆਈ ਜਿਹੜੇ ਸਾਧਨ ਹਨਗੇ ਇਹ ਹਨਗੇ ਤੇ ਪਤਾਲ ਦੀ ਨਿਮਰਤਾ ਦੇ ਗੁਣ ਹਨਗੇ ਦੂਸਰਾ ਕਾਇਆ ਅੰਦਰ ਸਭ ਕੁਝ ਵਸਦਾ ਕਾਇਆ ਇਹ ਸ਼੍ਰੀ ਦੀ ਜਿਹੜੀ ਬਰਾਤ ਰੂਪ ਦੀ ਹੈ ਬ੍ਰਹਿਮੰਡ ਇਹਦੇ ਚ ਸਭ ਕੁਝ ਵਸ ਰਿਹਾ ਹੈ ਖੰਡ ਮੰਡਲ ਪਾਤਾਲ ਇਹ ਜੰਮੂ ਦੀ ਦੇਖ ਲਓ ਨੌ ਖੰਡਾਂ ਨੇ ਕਿ ਮੇਰ ਤੋਂ ਜਿਹੜੀਆਂ ਨਦੀਆਂ ਨਿਕਲਦੀਆਂ ਟਿਕ ਟੁਕੜੇ ਆ ਧਰਤੀ ਦੇ ਤੇ ਮੰਡਲ ਦੇ ਹਨ ਕਿ ਕੋਈ ਮਾਲਵਾ ਦੇ ਇਸ ਕੋਈ ਮਾਝਾ ਦੇ ਸਾਦਕ ਪਤਾਲ ਆਦਿਕ ਅਮਰੀਕਾ ਆਦਿਕਾਂ ਨੂੰ ਪਤਾਲ ਮੰਨਦੇ ਆ ਇਤਿਹਾਸ ਕੇ ਸਾਰੇ ਹੀ ਹਨ ਕਾਇਆ ਅੰਦਰ ਜਗ ਜੀਵਨ ਦਾਤਾ ਵਸੈ ਇਹ ਦੇਹ ਦੇ ਅੰਦਰ ਜਗ ਦਾ ਜੀਵਨ ਰੂਪ ਦਾਤਾ ਵੀ ਆਪ ਬਸ ਰਿਹਾ ਹੈ ਕਾਇਆ ਵਿਰਾਟ ਰੂਪ ਦੇ ਵਿੱਚ ਪ੍ਰਦਾਖਿਈ ਈਸ਼ਵਰ ਵਿਰਾਟ ਰੂਪ ਹੋ ਕੇ ਜਿਹਦੇ ਚੰਦ ਸੂਰਜ ਨੇਤਰ ਹਨਗੇ ਸਮੁੰਦਰ ਜਿਹਦਾ ਪੇਟ ਹੋਇਆ ਨਰਿਆ ਜਿਹੜੀਆਂ ਨਾੜਾਂ ਹਨਗੀਆਂ ਬਨਾਸ਼ਪਤੀ ਰੁਮਾਵਲੀ ਐ ਇਸ ਪ੍ਰਕਾਰ ਇਹ ਉਹ ਸਠੂ ਬਰਾਟ ਰੂਪ ਦੀ ਕਾਇਆ ਹੈ ਇਸ ਪ੍ਰਕਾਰ ਬਸ ਰਿਹਾ ਹੈ ਸਭ ਨਾ ਕਰੀ ਪ੍ਰਤ ਪਾਲ। ਸਾਰਿਆਂ ਦੇ ਪ੍ਰਤੀ ਦਾਈ ਪਾਲਣਾ ਵੀ ਆਪ ਹੀ ਕਰ ਰਿਹਾ ਹੈ ਇਸੇ ਪ੍ਰਕਾਰ। ਕਾਇਆ ਅੰਦਰ ਜਗ ਜੀਵਨ ਦਾਤਾ ਵਸੈ। ਕਾਇਆ ਬੁੱਧੀ ਦੇ ਅੰਦਰ ਜਗ ਦਾ ਜੀਵ ਨੂੰ ਸਾਖੀ ਰੂਪ ਹੋ ਕੇ ਪ੍ਰਕਾਸ਼ ਦਾ ਰੂਪ ਹੋ ਕੇ ਬਸ ਰਿਹਾ ਹੈ। ਸਭ ਨਾ ਕਰੀ ਪ੍ਰਤ ਪਾਲ। ਸਾਰਿਆਂ ਦੇ ਪ੍ਰਤੀ ਦਾਈ ਪਾਲਣਾ ਕਰਨ ਵਾਲਾ ਹੈ ਉਹ ਦੇਵੀ ਗੁਣਾ ਦੀ ਵੀ। ਕਾਇਆ ਕਾਮਣ ਸਦਾ ਸੁਹੇਲੀ। ਇਹ ਕਾਇਆ ਬੁੱਧ ਰੂਪੀ ਕਾਮਣ ਜਿਹੜੀ ਪਰਮੇਸ਼ਰ ਦੀ ਚਾਹ ਵਾਣ ਬਣੀ ਹੋਈ ਹੈ। ਇਹ ਦੇਵ ਮੁਖਾ ਦੇਵੀ ਇਹ ਸਦਾ ਸੁਖਦਾਇਕ ਹੈ ਅਸਥੇਲੀ ਹੈ ਅਧਕਾਰੀਆਂ ਦੀ ਗੁਰਮੁਖ ਨਾਮ ਸਮਾਲਾ ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਕਰਕੇ ਮੁਖੀ ਗੁਰਾਂ ਦੁਆਰਾ ਅਮਰਤ ਨਾਮ ਦਾ ਜੋ ਗੁਰੂ ਚੇਤਨ ਮੁਖੀ ਹੈ ਉਹਦੇ ਨਾਲ ਨੂੰ ਸੰਭਾਲਿਆ ਹੈ ਯਾਦ ਕੀਤਾ ਹੈ ਪਾਇਆ ਅੰਦਰ ਆਪੇ ਵਸੈ ਦੇ ਦੇ ਅੰਦਰ ਆਪ ਹੀ ਮੇਰਾ ਵਾਹਿਗੁਰੂ ਵਸ ਰਿਹਾ ਹੈ ਅ ਲਖ ਨਾ ਲਖਿਆ ਜਾਏ ਭਾਈ ਅਲਖ ਅਸੁੱਧ ਮਨ ਕਰਕੇ ਲਖਿਆ ਨਹੀਂ ਜਾ ਸਕਦਾ ਮਨ ਮੁਖ ਮੁਗਧ 부ਝੈ ਨਹੀਂ ਦੇਖ ਲੋ ਮਨ ਮੁਖ ਜਿਹਦੇ ਬਸਮਝ ਆਇਓ ਜਾਣਦੇ ਹੀ ਨਹੀਂ ਬਾਹਰ ਭਾਲਣ ਜਾਂ ਉਹ ਬਾਹਰ ਬਣਾਉਂ ਚ ਭਾਲਣ ਜਾਂਦੇ ਦੇ ਦੇ ਅੰਦਰੋਂ ਛੱਡ ਕੇ ਕਾਇਆ ਜਿਹੜੀ ਹਰਿਮੰਦਰ ਦੀ ਨਹੀਂ ਆਈ ਐ ਇਹ ਕੋ ਸਤਿਗੁਰ ਸੇਵੀ ਸਦਾ ਸੁਖ ਪਾਏ ਜਿਹੜੇ ਸਤਿਗੁਰਾਂ ਦੀ ਤਹਿਲ ਕਰਦੇ ਉਹ ਸਦਾ ਆਤਮ ਅਨੰਦ ਸੁਖ ਨੂੰ ਪਾ ਲੈਂਦੇ ਹਨ ਸਤਿਗੁਰ ਅਲਖ ਦਿੱਤਾ ਲਖਾਈ ਸਰਗੰਗਿਰ ਅਲਖ ਮਾ ਪ੍ਰਵੇਸ਼ ਰਣ ਲਖਣ ਤੋਂ ਰਹਿਤ ਉਹ ਲਖਣਿ ਬ੍ਰਿਤਿ ਦੁਆਰਾ ਲਖਾਤਾ ਜੁਨਾਤਾ ਕਾਇਆ ਅੰਦਰ ਰਤਨ ਪਦਾਰਥ ਇਸ ਕਾਇਨੇ ਰਤਨ ਵੀ ਹਨ ਕਿ ਰਤਨਾ ਦੀ ਸੂਝ ਬੁੱਧੀ ਦੇ ਅੰਦਰ ਹੈ ਕਿ ਨਹੀਂ ਪਦਾਰਥਾਂ ਦੀ ਰਤਨ ਕਾਇਆ ਅੰਦਰ ਰਤਨ ਪਦਾਰਥ ਰਤਨ ਆਜਿਕ ਪਦਾਰਥ ਸਾਹਿਬ ਦੀ ਸਾਰੀ ਬੁੱਧੀ ਦੇ ਵਿੱਚ ਬੋਧ ਕਰਕੇ ਗਿਆਨ ਨਨਾਂ ਦਾ ਭਗਤ ਭਾਰੇ ਪੰਡਾਰੇ ਕੁਰਜੀ ਦੇ ਵੀ ਭਲਾਰੇ ਭਰੇ ਹੋਏ ਇਸ ਕਾਇਆ ਦੇ ਅੰਦਰ ਬੁੱਧ ਦੇ ਅੰਦਰ ਇਸੇ ਪ੍ਰਕਾਰ ਕਾਇਆ ਅੰਦਰ ਰਤਨ ਪਦਾਰਥ ਰਤਨ ਬ੍ਰਾਗ ਆਦਿਕ ਪਦਾਰਥ ਸੰ ਧਰਮ ਅਰਸ ਕਾਮੋਖ ਤੇ ਭਗਤੀ ਦੇ ਵੀ ਪੰਡਾਰੇ ਅੰਤਿਆ ਕਰਨ ਗੁਰ ਮੁਖਾਂ ਦੇ ਭਰੇ ਹੋਏ ਹਨ ਇਸ ਕਾਇਆ ਅੰਦਰ ਨੌਖੰਡ ਪ੍ਰithvi ਇਸ ਦੇ ਅੰਦਰ ਨੌਖੰਡ ਨੌ ਟੁਕੜੇ ਜਿਹੜੇ ਹੈ ਦੇਹ ਦੇ ਧਰਤੀ ਬਣੀ ਹੋਈ ਹੈ ਹਾਟ ਪਟਨ ਬਾਜ਼ਾਰ ਜਿਤਾ ਵੀ ਹੈ ਪਟਨ ਸ਼ਹਿਰ ਵੀ ਹੈ ਬਾਜ਼ਾਰ ਵੀ ਹੈ ਇਹ ਦੇਹ ਦੇ ਅੰਦਰ ਤਾਂ ਸਾਤ ਸੰਗ ਜੀ ਹੱਟ ਹਿਲਦਾ ਹੈ ਤੇ ਪਟਨ ਸ਼ਹਿਰ ਸਰੀਰ ਹੈ ਬਾਜ਼ਾਰ ਇੰਦਰੀ ਹੈ ਇਹ ਦੇਹ ਦੇ ਅੰਦਰ ਤਾਂ ਤੇ ਦੂਸਰਾ ਹਾਟ ਪਟਨ ਬੁੱਧੀ ਰੂਪ ਜਿਹੜੀ ਹੱਟ ਹੈ ਇਹਦੇ ਚ ਪਟਣ ਨੂੰ ਵਿਰਾਗ ਬਵੇ ਖਰ ਸ਼ਾਂਤੀ ਮੋਖ ਇੱਛਾ ਇਹ ਸ਼ਹਿਰ ਬਸਦਾ ਹੈ ਤੇਰੇ ਅੰਦਰ ਬਾਜ਼ਾਰ ਹੈ ਭਗਤੀ ਜਿਹੜੀ ਨਵਦਾ ਭਗਤੀ ਹੈ ਇਹ ਸੁੰਦਰ ਬਾਜ਼ਾਰ ਬਣਿਆਗਾ ਸਰਵਰ ਮੰਨਣ ਆਦ ਕਾ ਦਾ ਸੁੰਦਰ ਬਾਜ਼ਾਰ ਬਣਿਆ ਹੋਇਆ ਹੈ ਇਸੇ ਪ੍ਰਕਾਰ ਕਾਇਆ ਇਸ ਕਾਇਆ ਅੰਦਰ ਨੌਖੰਡ ਪ੍ਰਥਵੀ ਇਹ ਨਵਾਂ ਖੰਡਾਂ ਦੇ ਰਚਣ ਵਾਲਾ ਪ੍ਰਸਵੀ ਭੂਮਾ ਰੂਪ ব্রহ্ম ਵੀ ਇਹਦੇ ਵਿੱਚ ਹੀ ਹੈ ਹਟ ਪਟਨ ਬਾਜ਼ਾਰ ਉਹ ਜਨ ਹਟ 14 ਲੋਕ ਰੱਖੇ ਹੈ ਪਟਨ ਸ਼ਹਿਰ ਸਾਰੀ ਦੁਨੀਆ ਕਰੋੜਾਂ ਬੜਾ ਮੰਡਰ ਚ ਹੈ ਤੇ ਬਾਜ਼ਾਰ ਆਦ ਕਰਤੇ ਹੋਏ ਹਨ ਸਾਰੇ ਜਿਸ ਪਰਮੇਸ਼ਨ ਉਹ ਵੀ ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਆਪ ਹੀ ਬਸ ਰਿਹਾ ਹੈ ਇਹਦੇ ਅੰਦਰ ਇਸ ਪ੍ਰਕਾਰ ਬਰਾਡ ਰੂਪੀ ਕਾਇਆ ਦੇ ਅੰਦਰ ਉਹ ਨੌ ਖੰਡ ਤੇ ਪ੍ਰਤੀ ਦੇ ਬਾਜ਼ਾਰ ਸਾਰੇ ਆਦ ਕਰਜ ਕੇ ਰਹਿ ਰਹੇ ਹਾਂ ਇਸ ਕਾਇਆ ਅੰਦਰ ਨਾਮ ਨਵ ਨਿਧ ਇਸ ਕਾਇਆ ਦੇ ਅੰਦਰ ਨਾਮ ਵੀ ਹੈ ਏ ਨੌ ਨਿਧੀਆਂ ਵੀ ਹਨ ਅਸਨ ਵਸਨਾ ਆਦਿਕ ਪਾਈਏ ਗੁਰ ਕੈ ਸ਼ਬਦ ਵਿਚਾਰ ਸਰ ਪਾਈ ਪਾਈ ਦੀਆਂ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਕੇ ਆਪੋ ਨਹੀਂ ਪ੍ਰਾਪਤ ਹੁੰਦੀਆਂ ਕਾਇਆ ਅੰਦਰ ਤੂਲ ਤੁਲਾਵੇ ਇਸ ਭਾਂਜੇ ਅੰਦਰ ਤੋਲ ਵਿਚਾਰ ਨੂੰ ਤੁਲਾਵੇ ਵਿਚਰਾਉਂਦਾ ਹੈ ਆਪੇ ਤੁਲਣ ਹਾਰ ਆਪ ਹੀ ਵਿਚਾਰ ਨੂੰ ਆਜੋ ਪੂਰਨ ਪਰਮੇਸ਼ਰ ਹਾ ਜੋਤੀ ਸਰੂਪ ਇਹੋ ਮਨ ਰਤਨ ਜਵਾਹਰ ਮਾਨਕ ਇਹਦੇ ਮਨ ਦੇ ਅੰਦਰ ਹੀ ਰਤਨ ਹਨ ਇਹਦੇ ਅੰਦਰ ਹੀ ਜਵਾਹਰ ਆਤ ਹੈ ਮਾਨਕ ਆਦਿ ਗੁਣ ਹਨ ਇਸ ਦਾ ਮੂਲ ਆਧਾਰ ਜਿਹਦੇ ਅੰਦਰ ਰਤਨ ਹਨ ਮਨ ਦੇ ਅੰਦਰ ਹੈ ਜਵਾਹਰ ਆਤ ਹਨ ਮਾਨਕ ਹਨ ਉਹਦਾ ਮੂਲ ਜਿਹੜਾ ਸਾਰਾ ਪਕੜਿਆ ਨਹੀਂ ਜਾਂਦਾ ਬੇਕੀਮਤਾ ਮਨ ਬਣ ਜਾਂਦਾ ਹੈ ਇਹ ਮੈਨੇ ਰਤਨ ਜਵਾ ਇਹੋ ਹੀ ਮਨ ਪਾਈ ਰਤਨ ਜਦੋਂ ਵਿਰਾਗ ਹੋ ਜਾਂਦਾ ਹੈ ਰਤਨ ਹੋ ਜਾਂਦਾ ਹੈ ਜਦੋਂ ਜਵਾਰ ਆਪ ਗਿਆਨ ਆ ਜਾਵੇ ਉਹ ਜਵਾਰ ਬਣ ਜਾਂਦਾ ਹੈ ਤੇ ਜਿਸ ਨੂੰ ਸਰਬਮਨ ਅਧਿਆਸਨ ਆ ਜਾਵੇ ਉਹ ਮਾਨਕ ਬਣ ਜਾਂਦਾ ਹੈ ਇਸ ਕੋ ਮੂਲ ਅਫਾਰ ਇਹਦਾ ਮੂਲ ਪਕੜਿਆ ਨਹੀਂ ਜਾ ਸਕਦਾ ਇਸੇ ਤਰ੍ਹਾਂ ਮਨ ਜਦੋਂ ਸ਼ੁੱਧ ਹੋ ਜਾਂਦਾ ਹੈ ਰਤਨ ਵਿਰਾਗ ਆਦਿਕੋ ਜਵਾਰ ਆਦਿ ਗਿਆਨ ਆਦਿਕੋ ਮਾਨਕ ਸਰਬਮਨ ਅਧਿਆਸਨ ਆਦਿਕ ਇੰਨੇ ਸਾਧਨ ਸੋਹਣੇ ਆ ਇਨਰ ਮੋਲ ਪਕੜਿਆ ਨਹੀਂ ਜਾਂਦਾ ਕਿ ਇਹਦੇ ਪਾਸੋਂ ਕਿ ਇੰਨੇ ਮੁੱਲ ਨੂੰ ਇਹ ਮਿਲਦੇ ਆ ਬੇਕੀਮਤੇ ਹਨ ਇਹ ਮੋਲ ਕਿਤੇ ਹੀ ਨਾਮ ਪਾਈਏ ਨਹੀਂ ਇਹ ਪਾਈ ਮੇ ਜਿਹੜਾ ਮਾਰਾ ਨਾਮ ਹੈ ਇਹਦਾ ਕਿਸੇ ਇਹ ਈਰਿਆ ਜੁਆ ਰਾਤਾਂ ਆਦਕਾਂ ਦੇ ਬੱਟੇ ਵੀ ਮੁੱਲ ਨਹੀਂ ਕਿਸੇ ਪਾਇਆ ਜਾਂਦਾ ਨਾਮ ਪਾਈਏ ਗੁਰਬੀਚਾਰ ਨਾਮ ਤਾਂ ਪਾਈ ਗੁਰੂ ਸਾਹਿਬ ਦੀ ਵਿਚਾਰ ਪ੍ਰਾਪਨ ਕਰੀਏ ਤਾਂ ਪ੍ਰਾਪਤ ਹੁੰਦਾ ਐਵੇਂ ਨਹੀਂ ਕਿਸੇ ਨੂੰ ਪ੍ਰਾਪਤ ਹੁੰਦਾ ਗੁਰਮੁਖ ਹੋਵੇ ਸੂ ਕਾਇਆ ਖੋਜੇ ਜਿਹੜੇ ਗੁਰਮੁਖ ਹੁੰਦੇ ਉਹ ਮਨੁੱਖਾ ਦੇ ਰੂਪੀ ਕਾਇਆ ਦੀ ਖੋਜ ਕਰਦੇ ਆ ਤੇ ਗਾਇਆ ਬੁੱਧੀ ਦੇ ਅੰਦਰ ਖੋਜ ਕਰਦੇ ਹਨ ਹੋਰ ਸਭ ਭਰਮ ਕੋਲਾਈ ਹੋਰ ਸਾਰੀ ਸਿੱਟੀ ਭਰਮ ਵਿੱਚ ਭੁੱਲਣ ਕੀ ਆ ਰਹੀ ਹੈ ਸਮਝ ਨਹੀਂ ਹੈ ਉਹਨਾਂ ਨੂੰ ਜਿਸ ਨੂੰ ਦੇਸ ਹੋਈ ਜਨਪਾਲ ਇਸ ਨੂੰ ਗੁਰੂ ਮਹਾਰਾਜ ਸਾਹਿਬ ਨਾਮ ਦੀ ਦਾਤ ਦਿੰਦੇ ਹੈ ਉਹੀ ਜਨਪ੍ਰੇਮੀ ਪਾਉਂਦੇ ਹੈ ਨਾਮ ਨੂੰ ਹੋਰ ਕਿਆ ਕੋ ਕਰੇ ਚਤੁਰਾਈ ਹੋਰ ਕੋ ਚਤਾਈ ਚਤਰਾਈ ਨਾਲ ਕੀ ਕੋਈ ਪ੍ਰਾਪਤ ਕਰ ਲੈਣਾ ਹੈ ਜੇ ਚਤਰਾਈਆਂ ਨਾ ਮਿਲ ਜੇ ਕਾਂ ਗੱਲ ਨਹੀਂ ਜੇ ਸੋ ਪਾਈਏ ਤੋਤਾ ਕਿਉਂ ਫਸੇ ਵਾਕਾਂ ਦੀ ਚਦਾਈ ਨਾ ਤੋਤੇ ਵੀ ਗੀਤਾ ਪੜ ਲੈਂਦੇ ਐ ਕਾਇਆ ਅੰਦਰ ਭਾਉ ਭਾਉ ਵਸੇ ਇਹ ਦੇਹ ਦੇ ਅੰਦਰ ਗੁਣ ਵੀ ਰੱਖੇ ਆ ਵਾਹਿਗੁਰੂ ਨੇ ਆਪ ਦੀ ਪ੍ਰਾਪਤੀ ਵਾਲੇ ਜਿਹੜਾ ਪਰਮੇਸ਼ਰ ਨੂੰ ਹਰ ਵਕਤ ਹਾਜ਼ਰ ਨਾਜ਼ਰ ਜਾਣਨਾ ਹੈ ਪਾਉ ਵੀ ਹੈ ਤੇ ਭਾਉ ਪ੍ਰੇਮ ਪ੍ਰੇਮ ਚ ਲੀਨ ਹੋ ਕੇ ਆਪਾ ਵਾਰ ਦੇਣਾ ਆਪ ਕੋ ਆ ਕੇ ਉਸ ਨੂੰ ਮਿਲਣਾ ਇਹ ਪ੍ਰੇਮ ਵੀ ਵਿੱਚੇ ਵਸਦਾ ਦੇ ਦੇ ਗੁਰ ਪ੍ਰਸਾਦੀ ਪਾਈ ਇਹ ਸਤਿਗੁਰਾਂ ਦੀ ਕਿਰਪਾ ਕਰਕੇ ਦਾਤ ਪਾਈ ਦੀ ਹੈ ਨਾਨਕ ਜਨਮਨ ਪਹੁਤ ਨਾ ਮਨ ਭਾਉ ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੀਸਾ ਇਸ ਦੇ ਅੰਦਰ ਸਾਹਿਬ ਸਿੰਘ ਜੀ ਬ੍ਰਹਮਾ ਜੀ ਵੀ ਹਨ ਵਿਸ਼ਨੂ ਜੀ ਵੀ ਹਨ ਸ਼ਿਵ ਜੀ ਵੀ ਹਨ ਸਭ ਊਪਤ ਜਿਤ ਸੰਸਾਰ ਸਾਰਾ ਸੰਸਾਰ ਜਿੰਨਾ ਤੁਤ ਪਤੀ ਮੰਨਦੇ ਆ ਕਿ ਵਿਸ਼ਨੂ ਪਾਲਨਾ ਕਰਦਾ ਹੈ ਬ੍ਰਹਮਾ ਪੈਦਾ ਕਰਦਾ ਹੈ ਸ਼ਿਵ ਜੀ ਸੰਗھار ਕਰਦਾ ਹੈ ਇਹ ਸਾਰੇ ਜਿਸ ਤੋਂ ਉਤਪੰਨ ਹੋਏ ਮੰਨੇ ਆ ਉਹ ਪਰਮੇਸ਼ਰ ਇਸ ਦੇਹ ਦੇ ਅੰਦਰ ਸਾਰਿਆਂ ਨੂੰ ਰੱਖਿਆ ਹੋਇਆ ਹੈ ਬ੍ਰਹਮਾ ਜੀ ਜੋਗੀ ਤਾਂ ਓ ਸਾਧ ਸੰਗਤ ਜੀ ਕਹਿੰਦੇ ਆ ਜਿਹੜੀ ਪਾਉਣ ਹੈ ਨਾ ਇਹ ਬ੍ਰਹਮਾ ਹੈ ਰਜੋਗ ਨੂੰ ਤੇ ਜਿਹੜੀ ਪਾਣੀ ਹੈ ਇਹਨੂੰ ਸਤੋਗੁਣ ਵਾਲਾ ਵਿਸ਼ਨੂੰ ਮੰਨਦੇ ਆ ਜਿਹੜੀ ਜਠੜਾ ਅਗਨੀ ਹੈ ਇਹਨੂੰ ਸ਼ਿਵ ਜੀ ਮੰਨਦੇ ਆ ਇਸ ਪ੍ਰਕਾਰ ਉਹ ਮੰਦਰ ਦੇ ਅੰਦਰ ਜੋਗੀ ਤੇ ਧਿਆਨ ਦੇ ਨਾਲ ਜੋਗਾ ਵਾਸਤੇ ਪੁਸਤਕਾਂ ਵਿੱਚ ਬਹੁਤ ਇਸ਼ਾਰਾ ਤੇ ਪ੍ਰਸੰਗ ਲਿਖੇ ਹੋਏ ਆ। ਦੂਸਰਾ ਬ੍ਰਹਮਾ ਜਿਹੜਾ ਰਜੋ ਗੁਣ ਹੈ ਇਹ ਬ੍ਰਹਮਾ ਵਸਦਾ ਕਾਇਆ ਦੇ ਅੰਦਰ ਜਿਹੜਾ ਸਤੋ ਗੁਣ ਹੈ ਵਿਸ਼ਨੂੰ ਵਸਦਾ ਹੈ ਜੋ ਤਮੋ ਗੁਣ ਹੈ ਸ਼ਿਵ ਜੀ ਵਸਦਾ ਹੈ। ਤੀਜਾ ਧਿਆਨ ਦੇ ਅੰਦਰ ਜੋਗੀ ਵੇਖਦੇ ਆ ਸੋਧ ਆਰਾਸ਼ਟਨ ਚੱਕਰ ਹਾਏ ਜੋ ਕਾਉਣ ਕੁੰਡੇ ਦੇ ਉਤਲੇ ਪਾਸੇ ਆ। ਉਹਦੇ ਜੀ ਬ੍ਰਹਮਾ ਜੀ ਦਾ ਵਾਸਾ ਹੈ ਤੇ ਮਨੀਪੂਰਕ ਜਿਹੜਾ ਨਾਭੀ ਵੀ ਚੱਕਰ ਹੋਇਆ ਉਹਦੇ ਤੇ ਸ਼ਿਵ ਜੀ ਵਿਸ਼ਨੂੰ ਦਾ ਵਾਸਾ ਹੈ ਅਨਾਹਤ ਚੱਕਰ ਜਿਹੜਾ ਹਿਰਦੇ ਵਿੱਚ ਹੈ ਉਹਦੇ ਸ਼ਿਵ ਜੀ ਦਾ ਵਾਸਾ ਹੈ ਇਹ ਤਿੰਨੇ ਦੇਵਤੇ ਵਿੱਚ ਰਹਿੰਦੇ ਹਨ ਸਭ ਊਪਤ ਜਿਤ ਸੰਸਾਰ ਇਸ ਕਰਕੇ ਸਾਰੇ ਸੰਸਾਰ ਦੀ ਉਤਪਤੀ ਮੰਨੀ ਹੈ ਸੱਚਾ ਆਪਣਾ ਖੇਲ ਰਚਾਇਆ ਇੱਕ ਸੱਚੇ ਬਾਦਸ਼ਾਹ ਆਕਾਲ ਪੁਰਖ ਨੇ ਆਪ ਦੇ ਖੇਲ ਹੀ ਭਾਈ ਵਿਚਾਉਣਾ ਕੀਤਾ ਬਣਾਇਆ ਹੈ ਆਵਾ ਗੌਣ ਪਾਸਾ ਇਹ ਦੇਖੋ ਜਿੰਨਾ ਪਸਾਰਾ ਸਾਰਾ ਆਉਣ ਜਾਣ ਵਾਲਾ ਬਣਾਇਆ ਜੰਮਣ ਮਰਨ ਵਾਲਾ ਆਪ ਨਰਲੇਪ ਜੰਮਣ ਮਰਨ ਤੋਂ ਰਹਿਤ ਹੈ ਪੂਰੇ ਸਤਗੁਰ ਆਪ ਦਿਖਾਇਆ ਇਹ ਪੂਰੇ ਸਤਗੁਰਾਂ ਜੀ ਨੇ ਉਹ ਬ੍ਰਹਮ ਆਪਣੇ ਆਤਮਾ ਕਰਕੇ ਵਖਾਤਾ ਪ੍ਰਗਟ ਕਰਕੇ ਸੱਚ ਨਾਮ ਨੇ ਸਾਰਾ ਉਹਨਾਂ ਦੇ ਸੱਚੇ ਨਾਮ ਕਰਕੇ ਭਾਈ ਸੰਸਾਰ ਤੋਂ ਤਰਨਾ ਹੁੰਦਾ ਹੈ ਸਾ ਕਾਇਆ ਜੂ ਸਤਗੁਰ ਸੇਵੀ ਉਹ ਦੇ ਸਫਲੀ ਹੈ ਉਹ ਕਾਇਆ ਬੁੱਢੀ ਸਫਲੀ ਹੈ ਜੇ ਦੀ ਸਤਗੁਰਾਂ ਦੀ ਸੇਵਾ ਤਹਲ ਕਰੇ ਸੱਚ ਹੈ ਆਪ ਸਵਾਰੀ ਸੱਜੇ ਬਾਦਸ਼ਾਹ ਨੂੰ ਤਾਂ ਆਪ ਦੇ ਰੂਪ ਵਿੱਚ ਸਵਾਰ ਲਈ ਅਪੇਧ ਕਰ ਲਈ ਹੈ ਬਿਨ ਨਾਵੇ ਦਰ ਢੂਈ ਨਾ ਜਿਹੜਾ ਮਹਾਰਾ ਦਾ ਨਾਮ ਨਹੀਂ ਪਾਈ ਜਪੇਗਾ ਉਹਨੂੰ ਦਰਗਾਹ ਸੱਚਖੰਡ ਵੀ ਢੂਈ ਆਸਰਾ ਨਹੀਂ ਮਿਲੇਗਾ ਮਲਾਪ ਨਹੀਂ ਹੋਵੇਗਾ ਦਰ ਗਿਆਨ ਵਿੱਚ ਢੋਈ ਨਹੀਂ ਹੋਵੇਗੀ ਦਰ ਅੰਦਰ ਸੂਰਜਾ ਪੜੋ ਚ ਢੋਈ ਆਸਰਾ ਨਹੀਂ ਹੋਵੇਗਾ ਤਾਂ ਜੰਮ ਕਰੇ ਕਰੇ ਖੁਆਰ ਫਿਰ ਜਉਂ ਵੀ ਖਰਾਬ ਕਰੇਗਾ ਉਹਨਾਂ ਪੁਰਖਾਂ ਦੇ ਤਾਂ ਵੀ ਜਉਂ ਨਹੀਂ ਖਰਾਬ ਕਰਨ ਜੰਮਣ ਮਰਨ ਕਰਕੇ ਖਰਾਬ ਹੋਣਗੇ ਨਾਨਕ ਸੱਚ ਵਡਿਆਈ ਪਾਏ ਸਤਿਗੁਰੂ ਜੀ ਕਹਿੰਦੇ ਸੱਚੇ ਨਾਮ ਕਰਕੇ ਭਾਈ ਵਡਿਆਈ ਪੁਰਖ ਪਾ ਸਕਦਾ ਹੈ ਇਹ ਸੱਚ ਨਾਮ ਦੀ ਉਡੀਾਈ ਹੈ ਜੋ ਕੋਈ ਕਰੇਗਾ ਪਾਵੇਗਾ ਜਿਸ ਨੂੰ ਹਰ ਕਿਰਪਾ ਤਾਰਿ ਜਿਨ੍ਹਾਂ ਦੇ ਤੇਰੀ ਅਕਾਲ ਪੁਰਖ ਕਿਰਪਾ दृष्टि ਕੀਤੀ ਹੈ ਭਾਈ ਉਹ ਸੱਚੀ ਉਡੀਾਈ ਨੂੰ ਪਾ ਕੇ ਸੱਜ ਸਰੂਪ ਹੋ ਗਏ ਆ ਜਿਨ ਜਤਾ ਸੋ ਤੁਸੀਂ ਹੀ ਜਿਹਾਂ ਇਸ ਉਡੀਾਈ ਤੋਂ ਬਿਨਾਂ ਸਾਰਿਆਂ ਨੂੰ ਖਰਾਬ ਹੀ ਹੋਣਾ ਪੈਂਦਾ ਹੈ ਇਉ ਗੁਰੂ ਸਾਹਿਬ ਜੀ ਨੇ ਇਹ ਦੋ ਅਸ਼ਟਪਦੀਆਂ ਉਚਾਰਨ ਕੀਤੀਆਂ ਅਗਲੀ ਪੀਜੀ ਅਸ਼ਟਵਦੀ ਫੇਰ ਸ਼ਾਮ ਨੂੰ ਸਹੀ ਵਿਣ ਨਾਵੇ ਦਰ ਢੂਰੀ ਨਾਹੀ ਤਾਂ ਜਮ ਕਰੇ ਖੁਆਰੀ ਨਾਲ ਤੁ ਸਜ ਬੜਿਆਈ ਪਾਏ ਜਿਸ ਨੂੰ ਹਰ ਕਿਰਪਾ ਧਾਈ ਵਾਹਿਗੁਰੂ ਖਾਲਸਾ ਵਾਹਿ